ਅੱਜ ਦੇ ਸਮੇਂ 'ਚ ਜਿੱਥੇ ਆਨਲਾਈਨ ਠੱਗੀਆਂ ਦੇ ਮਾਮਲਿਆਂ 'ਚ ਲਗਾਤਾਰ ਇਜ਼ਾਫਾ ਹੁੰਦਾ ਜਾ ਰਿਹਾ ਹੈ, ਉੱਥੇ ਹੀ ਦੂਜੇ ਪਾਸੇ ATM 'ਚ ਧੋਖੇ ਨਾਲ ਪੈਸੇ ਕਢਵਾਉਣ ਦੀਆਂ ਘਟਨਾਵਾਂ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਜ਼ਾ ਮਾਮਲਾ ਹੁਸ਼ਿਆਰਪੁਰ ਤੋਂ ਹੀ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਨੌਜਵਾਨ ਨੂੰ ਗੁੰਮਰਾਹ ਕਰਕੇ ਦੋ ਨੌਸਰਬਾਜ਼ਾਂ ਨੇ ਉਸ ਦਾ ATM ਬਦਲ ਲਿਆ ਤੇ ਫਿਰ ਉਸ ਦੇ ਖਾਤੇ 'ਚੋਂ 22,000 ਰੁਪਏ ਕਢਵਾ ਲਏ। ਮੀਡੀਆ ਨੂੰ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨ ਪਰਮਜੀਤ ਸਿੰਘ ਪੁੱਤਰ ਤਰਸੇਮ ਲਾਲ ਵਾਸੀ ਆਦਮਵਾਲ ਗੜੀ ਥਾਣਾ ਹਰਿਆਣਾ ਨੇ ਦੱਸਿਆ ਕਿ ਉਹ ਇੱਕ ਨਿੱਜੀ ਫੈਕਟਰੀ 'ਚ ਕੰਮ ਕਰਦਾ ਹੈ ਤੇ ਕੱਲ ਸਵੇਰੇ ਕਰੀਬ 10:30 ਵਜੇ ਬਾਗਪੁਰ ਸਥਿਤ HDFC ਦੇ ATM 'ਚੋਂ ਪੈਸੇ ਕਢਵਾਉਣ ਲਈ ਗਿਆ ਸੀ ਤੇ ਜਦੋਂ ਪੈਸੇ ਕਢਵਾ ਕੇ ਵਾਪਸ ਮੁੜਨ ਲੱਗਿਆ ਤਾਂ ਇੰਨੇ ਨੂੰ ਉੱਥੇ ਖੜੇ ਦੋ ਵਿਅਕਤੀਆਂ ਨੇ ਉਸ ਨੂੰ ਗੱਲਾਂ 'ਚ ਲੈ ਕੇ ਉਸ ਦਾ ATM ਬਦਲ ਲਿਆ ਤੇ ਫਿਰ ਉਸ ਵਿੱਚੋਂ 22,000 ਰੁਪਏ ਕਢਵਾ ਲਏ। ਨੌਜਵਾਨ ਨੇ ਦੱਸਿਆ ਕਿ ਜਦੋਂ ਉਸ ਵੱਲੋਂ ਆ ਕੇ CCTV check ਕੀਤੀ ਗਈ ਤਾਂ ਉਸ ਵਿੱਚ ਨਜ਼ਰ ਆਇਆ ਕਿ ਦੋ ਵਿਅਕਤੀਆਂ ਵੱਲੋਂ ਉਸ ਕੋਲੋਂ ਚਲਾਕੀ ਨਾਲ ATM ਬਦਲ ਲਿਆ ਗਿਆ ਹੈ। ਨੌਜਵਾਨ ਨੇ police ਪ੍ਰਸ਼ਾਸਨ ਤੋਂ ਉਕਤ ਨੌਸਰਬਾਜ਼ਾਂ ਨੂੰ ਜਲਦ ਤੋਂ ਜਲਦ ਕਾਬੂ ਕਰਕੇ ਪੈਸੇ ਵਾਪਸ ਕਰਵਾਉਣ ਦੀ ਮੰਗ ਕੀਤੀ ਹੈ। Hoshiarpur news ਦੇ ਨਾਲ chetan kashyap ਦੀ ਰਿਪੋਰਟ।
ਭਾਈ ਪਰਮਜੀਤ ਸਿੰਘ।
ਕਿਹੜਾ ਪਿੰਡ ਹੈ ਜੀ?
ਆਦਵਾਲਗੜੀ।
ਅੱਜ ਤੁਹਾਡੇ ਨਾਲ ਜਿਹੜੀ ਘਟਨਾ ਹੋਈ, ਕਿੱਥੇ ਹੋਈ ਤੇ ਕਿਵੇਂ ਹੋਈ ਹੈ?
ਇਹ ਬਾਗਪੁਰ ਘਟਨਾ ਹੋਈ ਜੀ। ਮੈਂ ATM 'ਚੋਂ ਪੈਸੇ ਕਢਾਉਣ ਆਇਆ ਸੀ, 25,000 ਰੁਪਇਆ ਕਢਾਇਆ ਜੀ ਮੈਂ, ਅਤੇ ਪਿੱਛੇ ਮੇਰੇ ਦੋ ਬੰਦੇ ਆਏ।
ਜੀ। ਜੀ।
ਉਹਨਾਂ ਨੇ ਕਿਹਾ ਜੀ ATM ਤੁਹਾਡਾ ਕੈਂਸਲ ਨਹੀਂ ਹੋਇਆ ਅਤੇ ਉਹਨੂੰ ਕੈਂਸਲ ਕਰੋ। ਸਰ, ਮੈਂ ਦੁਬਾਰਾ ਕੈਂਸਲ ਕੀਤਾ ਅਤੇ ਉਹਨਾਂ ਨੇ ਹੀ ਮੇਰੇ ਨਾਲ ATM change ਕਰ ਲਿਆ।
ਅੱਛਾ ਜੀ। ਅੱਛਾ ਜੀ।
ATM change ਕਰ ਲਿਆ, ਪਰ ਮੈਨੂੰ ਨਹੀਂ ਪਤਾ ਲੱਗਾ। ਮੈਨੂੰ ਘੱਟੋ ਘੱਟ 2 ਘੰਟਿਆਂ ਬਾਅਦ ਪਤਾ ਲੱਗਾ ਜੀ ਮੇਰਾ ATM change ਹੋ ਗਿਆ, ਜਿੱਲੇ ਮੈਨੂੰ ਮੈਸੇਜ ਆਏ।
ਅੱਛਾ ਜੀ, ਕਿੰਨੇ ਪੈਸੇ ਕਢਾਏ ਉਹਨਾਂ ਨੇ ਤੁਹਾਡੇ?
ਉਹਨਾਂ ਨੇ ਕਢਾਇਆ ਜੀ 22,000 ਰੁਪਈਆ।
ਅੱਛਾ ਜੀ।
ਬਾਗਪੁਰ ਬੈਂਕ ਸੀ, HDFC।
ਠੀਕ ਹੈ ਜੀ।
ਹਾਂਜੀ ਸਰ।
ਤੁਸੀਂ ਕਿਤੇ ਕੰਪਲੇਂਟ ਵੀ ਦਰਜ ਕਰਾਈ ਜੀ?
ਸਰ, ਹਰਿਆਣੇ ਥਾਣੇ 'ਚ।
ਹਰਿਆਣੇ ਕਰਾਈ ਤੇ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਕਿਹਾ ਜੀ ਉੱਥੇ ਹੁਸ਼ਿਆਰਪੁਰ ਚੱਲ ਜਾਓ ਜੀ।
CCTV footage ਭਾਈ ਦੇਖੀ ਮੰਗਵਾਈ ਉੱਥੇ ਕਿਤੋਂ?
ਹਾਂਜੀ।
CCTV 'ਚ ਕੀ ਦਿਖਦਾ ਪਿਆ ਭਾਜੀ?
ਹਾਂਜੀ, CCTV ਕੈਮਰੇ 'ਚ ਉਹਨਾਂ ਨੇ ਮੇਰਾ ATM change ਕਰਦੇ ਦੇਖਿਆ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਦੋ ਬੰਦੇ ਸੀ ਜੀ।
ਜੀ।
ਹਾਂਜੀ, 30-35 ਸਾਲ ਉਮਰ ਸੀ ਉਹਨਾਂ ਦੀ।
ਕੀ ਨਾਮ ਹੈ ਤੁਹਾਡਾ?
ਭਾਜੀ, ਮੇਰਾ ਨਾਮ ਉਦੇ ਹੈ ਜੀ।
ਤੇ ਕੀ ਲੱਗਦਾ ਤੁਹਾਡੇ?
ਮੇਰਾ ਬ੍ਰਦਰ ਲੱਗਦਾ ਜੀ।
ਠੀਕ ਹੈ, ਤੁਸੀਂ ਵੀ ਨਾਲ ਸੀ ਜਦੋਂ ਇਹ ਘਟਨਾਕ੍ਰਮ ਹੋਇਆ ਜੀ?
ਹਾਂਜੀ ਜੀ, ਨਾਲ ਸੀ ਮੈਂ ਇਹਦੇ।
ਤੇ ਬੰਦੇ ਜਿਨ੍ਹਾਂ ਨੇ ਠੱਗੀ ਕੀਤੀ ਆ, ਸਰਦਾਰ ਸੀ ਕਿ ਮੋਨੇ ਸੀਗੇ ਜੀ?
ਮੋਨੇ ਸੀ ਜੀ।
ਦੋਵੇਂ ਜਾਣੇ?
ਹਾਂਜੀ, ਦੋ ਜਾਣੇ ਸੀ।
ਤੇ ਕਿੱਥੇ ਤੁਸੀਂ ਕੰਪਲੀਟ ਕੀਤੀ ਇਹਦੀ ਹੁਣ?
ਜੀ, ਹਰਿਆਣੇ ਗਏ ਸੀ, ਉਹਨਾਂ ਨੇ ਸਾਨੂੰ ਹੁਸ਼ਿਆਰਪੁਰ ਭੇਜਤਾ, ਕਹਿੰਦੇ ਸਾਈਬਰ ਕ੍ਰਾਈਮ ਵਾਲੇ ਦੇ ਕਰੋ ਜੀ।
ਠੀਕ ਹੈ ਜੀ।
ਹਾਂਜੀ।
ਕਿੰਨੇ ਪੈਸੇ ਕਢਾਏ ਉਹਨਾਂ ਨੇ ਟੋਟਲ?
ਟੋਟਲ ਜੀ 22,000 ਰੁਪਇਆ ਕਢਾਇਆ।
ਤੇ ਹੁਣ ATM block ਕਰਵਾਤਾ ਜੀ?
ਹਾਂਜੀ, ਬਲੋਕ ਕਰਾਤਾ ਜੀ।
ਕੀ ਕੰਮ ਕਰਦੇ ਹੋ ਤੁਸੀਂ?
ਜੀ, ਆਪਾਂ ਦਿਹਾੜੀ ਕਰਦੇ ਜੀ।
ਠੀਕ ਹੈ ਜੀ। ਬੰਦੇ ਨੇ ਮਿਹਨਤ ਕਰਕੇ ਪੈਸੇ ਜੋੜੇ ਹੁੰਦੇ ਨੇ, ਇਸ ਤਰ੍ਹਾਂ ਠੱਗੀਆਂ ਹੁੰਦੀਆਂ ਨੇ, ਵੀ ਕਿੰਨਾ ਕੁ ਨੁਕਸਾਨ ਹੁੰਦਾ ਜੀ?
ਹਾਂਜੀ, ਬਹੁਤ ਜ਼ਿਆਦਾ ਜੀ ਨੁਕਸਾਨ।
ਕੀ ਮੰਗ ਕਰਦੇ ਹੋ police ਪ੍ਰਸ਼ਾਸਨ ਤੋਂ?
ਸਾਨੂੰ ਜੀ ਸਾਡਾ ਹਿਸਾਬ ਦਿੱਤਾ ਜਾਵੇ ਜੀ।
ਤੇ ਉਹ ਜਿਹੜੇ ਫੜੇ ਜਾਣ, ਹਨਾ ਜੀ?
ਹਾਂਜੀ, ਫੜੇ ਜਾਣ, ਹਾਂਜੀ।
ਠੀਕ।
Inspiring innovation, GNA University. Inspiring.